ਤੁਸੀਂ ਕਿੰਨਾ ਦਾ ਦਵਿੰਦਰ ਸਿੰਘ ਸਰ ਬਲਾਕ ਇੰਚਾਰਜ ਬਟਾਲਾ ਸਰ ਜੀ ਐਮਐਲਏ ਸਾਹਿਬ ਨੂੰ ਟਿਕਟ ਮਿਲੀ ਐਮਪੀ ਜੀ ਅੱਜ ਦਾ ਦਿਨ ਸਾਡ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਲਈ ਹੈ ਜੀ ਕਿ ਅਸੀਂ ਸਾਰੇ ਤਗੜੇ ਹੋ ਕੇ ਉਹਨਾਂ ਨੂੰ ਐਮਪੀ ਬਣਾਈਏ ਤੇ ਸਾਡੀ ਉਹਨਾਂ ਨੇ ਸੇਵਾ ਲਈਏ ਕਿ ਅਸੀਂ ਇਹਨਾਂ ਨੂੰ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਦਿੱਲੀ ਤੱਕ ਲੈ ਕੇ ਜਾਈਏ ਤਾਂ ਕਿ ਅੱਗੇ ਇਹ ਹਲਕੇ ਦੇ ਨੁਮਾਇੰਦੇ ਸੀਗੇ ਹਲਕੇ ਦੀਆਂ ਗੱਲਾਂ ਜਿਹੜੀਆਂ ਉਹ ਵਿਧਾਨ ਸਭਾ 'ਚ ਲੈ ਕੇ ਜਾਂਦੇ ਸੀਗੇ ਚੰਡੀਗੜ੍ਹ ਲੈ ਕੇ ਜਾਂਦੇ ਹੁਣ ਇਹ ਪੂਰੇ ਡਿਸਟ੍ਰਿਕਟ ਦੀਆਂ ਗੱਲਾਂ ਜਿਹੜੀਆਂ ਨੇ ਡਿਸਟ੍ਰਿਕਟ ਦੇ ਮੁੱਦੇ ਜਿਹੜੇ ਨੇ ਉਹ ਦਿੱਲੀ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਹੱਲ ਕਰਾਉਣ ਉਸ ਤੋਂ ਬਾਅਦ ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਹੜੀ ਉਹਨਾਂ ਨੇ ਸਾਡੇ ਐਮਐਲਏ ਸਾਹਿਬ ਨੂੰ ਐਮਪੀ ਦੀ ਟਿਕਟ ਦਿੱਤੀ ਹੈ ਦੇਖੋ ਜੀ ਇਹ ਉਹਨਾਂ ਦੀ ਮਿਹਨਤ ਉਹਨਾਂ ਦਾ ਸਰਵੇ ਹੁੰਦਾ ਹੈ ਉਹਨਾਂ ਦੀ ਮਿਹਨਤ ਬੋਲਦੀ ਮਿਹਨਤ ਕਿ ਸ਼ਹਿਰ ਨੂੰ ਕਿੱਸਾ ਬਣਾਇਆ ਕਿਸਣਾ ਨਹੀਂ ਅੱਜ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ ਅਸੀਂ ਵਾਅਦਾ ਕਰਨੇ ਆ ਅਸੀਂ ਲੱਖਾਂ ਦੀ ਗਿਣਤੀ ਨਾਲ ਉਹਨਾਂ ਨੂੰ ਉੱਥੇ ਜਿਤਾ ਕੇ ਲੈ ਕੇ ਜਾਵਾਂਗੇ ਇਹ ਸਾਡਾ ਪ੍ਰੋਮਿਸ ਹੈ ਗੁਰਦਾਸਪੁਰ ਪਠਾਨਕੋੜ ਬਟਾਲੇ ਤਿੰਨੇ ਸ਼ਹਿਰਾਂ ਚੋਂ ਲੱਖਾਂ ਦੀ ਗਿਣਤੀ ਨਾਲ ਜਿਤਾ ਕੇ ਲੈ ਕੇ ਜਾਵਾਂਗੇ ਉਹ ਅੱਗੇ ਜਾ ਕੇ ਹੋਰ ਵੀ ਕੰਮ ਕਰਨਗੇ ਜਿਹੜੇ ਕਈ ਕੰਮ ਰੁਕਦੇ ਸੀ ਸੈਂਟਰ ਤੋਂ ਉਹ ਵੀ ਹੁਣ ਨਹੀਂ ਰੁਕਣਗੇ ਕਿਸੇ ਦਾ ਵੀ ਕੋਈ ਕੰਮ ਨਹੀਂ ਰੁਕੇਗਾ ਹਰ ਤਰ੍ਹਾਂ ਦੀ ਮੁਸ਼ਕਿਲਾਂ ਕਿਹੜਾ ਸਾਹਮਣਾ ਹੋਏਗਾ ਪਹਿਲੀ ਗੱਲ ਤੇ ਪਹਿਲੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਆਂਦੀ ਤੁਸੀਂ ਕਿਹੜੇ ਚੱਲ ਜਓ ਪਹਿਲੇ ਸਰਕਾਂ ਦੇ ਗੱਡੀ ਦੀ ਸਿਰ ਨਿਕਲਦੀ ਹੁਣ ਟਰੱਕਾਂ ਦੇ ਟਰੱਕ ਨਿਕਲਦੇ ਨੇ ਕਿਸੇ ਵੀ ਰੋਡ ਤੇਲ ਜੋ ਕਾਦੀਆਂ ਚੁੰਗੀ ਚੱਲ ਜਓ ਸਿੰਬਲ ਚੌਂਗ ਚੱਲ ਜਓ ਹੁਣ ਸਮਾਨਪੁਰ ਸਿਟੀ ਸਾਹਮਣੇ ਚੌਂਗ ਬਣਾਇਆ ਜਿੱਦੋ ਵੀ ਕੋਈ ਬੰਦਾ ਸਾਡੇ ਪਠਾਨਕੋਟ ਤੋਂ ਗੁਰਦਾਸਪੁਰ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਬਟਾਲਾ ਸ਼ਹਿਰ ਆ ਗਿਆ ਹੈ ਅਸੀਂ ਇਸ ਤਰ੍ਹਾਂ ਹੀ ਅੱਜ ਅਸੀਂ ਐਮਪੀ ਜਿਦਾਕੇ ਲੱਗੇ ਜਾਵਾਂਗੇ ਇਸ ਤਰ੍ਹਾਂ ਦੀ ਗੁਰਦਾਸਪੁਰ ਪਠਾਨਕੋਟ ਸੂਆ ਸਭ ਨੂੰ ਇੰਨਾ ਕੇ ਸੋਨਾ ਬਣਾ ਦਾਂਗੇ ਕਿ ਹਰ ਬੰਦਾ ਵੇਖਦਾ ਰਹੇਗਾ ਧੰਨਵਾਦੀ ਸਭ ਦਾ ਬਹੁਤ ਬਹੁਤ ਜੀ ਸ਼ਹਿਰ ਦੇ ਮੁੱਦੇ ਜੀ ਸ਼ਹਿਰ ਦੇ ਮੁੱਦੇ ਸਾਰਾਂ ਦੇ ਮਸਲੇ ਹੁੰਦੇ ਸੀ ਹੁਣ ਜ਼ਿਲ੍ਹੇ ਦੇ ਮਸਲੇ ਆਉਣਗੇ ਸਾਡੇ ਪਰਾ ਦੀ ਮਿਹਨਤ ਬੋਲਦੀ ਆ ਦਿਨ ਰਾਤ ਇੱਕ ਕਰਦਾ ਜੀ ਦੋ ਦੋ ਘੰਟੇ ਸਿਰਫ ਸੋਣਾ ਕਹਿਣਾ ਸੁੱਖਾ ਸਵੇਰੇ 6 ਵਜੇ ਉੱਠਣਾ ਤੇ ਰਾਤੀ 2 2 ਵਜੇ ਸੋਣਾ ਜਿਹੜਾ ਬੰਦਾ ਸੜਕ ਤੇ ਮਿਲ ਜੇ ਉਹਦੀ ਰੋਕ ਕੇ ਗੱਲ ਸੁਣੀ ਇਹ ਮਿਹਨਤ ਉਹਨਾਂ ਦੀ ਮਿਹਨਤ ਮਿਹਨਤ ਨੇ ਉਹਨੂੰ ਟਿਕਟ ਦਿੱਤੀ ਹੈ ਮਿਹਨਤ ਨੇ ਅਈ ਹਾਈ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਹੜੇ ਉਹਨਾਂ ਨੇ ਟਿਕਟ ਦਿੱਤੀ ਹੈ ਅਈ ਭਗਵੰਤ ਮਾਨ ਜੀ ਨੇ ਵਾਦਾ ਕਰਨੇ ਆ ਆਪਣੇ ਛੋਟੇ ਭਰਾ ਅਮਨ ਸਿੰਘ ਸੈਰੀ ਕਲਸੀ ਨੂੰ ਲੱਖਾਂ ਦੀ ਗਿਣਤੀ ਜਿਤਾ ਅੱਗੇ ਲੈ ਕੇ ਜਾਵਾਂਗੇ ਤੇ ਦੂਸਰੇ ਨੰਬਰ ਤੇ ਸਾਡੇ ਜਿਹੜੇ ਮੁਖੀਆ ਵਾ ਸ਼੍ਰੀ ਕੇਦਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਅਤੇ ਸਾਰੇ ਸਾਡੇ ਜਿਹੜੇ ਪੰਜਾਬ ਦੇ ਚੁਣੇ ਹੋਏ ਲੀਡਰ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਔਰ ਬੜੀ ਖੁਸ਼ੀ ਹੋਈ ਹੈ ਕਿਉਂਕਿ ਮੈਂ ਤੇ 2 ਸਾਲ ਤੋਂ ਲਗਾਤਾਰ ਦਫ਼ਤਰ ਵਿੱਚ ਹੀ ਆ ਉਹਨਾਂ ਨੇ ਮੈਨੂੰ ਇੱਕ ਸੇਵਾ ਲਈ ਹੈ ਦਫ਼ਤਰ ਬਿਠਾਇਆ ਔਰ ਮੈਂ ਜ਼ਿੰਦਗੀ ਚ ਲਗਭਗ ਮੇਰੀ 64 ਸਾਲ ਉਮਰ ਹੋ ਗਈ ਹੈ ਜਿਸ ਤਰ੍ਹਾਂ ਦੀ ਅਨਥਕ ਸੇਵਾ ਇਹ ਨਿਭਾ ਰਿਹਾ ਦਿਨ ਰਾਤ ਇੱਕ ਕਰਕੇ ਮਹਿਰਾਨ ਕਿ ਅਸੀਂ ਕਈ ਵਾਰ ਤੰਗ ਆ ਜਾਂਦੇ ਆਂ ਪਰ ਸਾਡੇ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੋ ਬਧਾਏ ਕਾ ਜਿਨਾਂ ਨੂੰ ਉਹਨੇ ਉਹਨੇ ਟਿਕਟ ਮਿਲੀ ਐ ਐਮਪੀ ਦੀ ਮੈਂ ਇਹ ਦੇਖਦਾ ਕਿ ਦਿਨ ਰਾਤ ਇੱਕ ਕਦੀ ਦੋ ਵਜੇ ਫੋਨ ਕਰੀਦਾ ਉਸੇ ਵੇਲੇ ਫੋਨ ਚੁੱਕਦੇ ਐ ਹੈਰਾਨ ਇਸ ਚੀਜ਼ ਤੋਂ ਔਰ ਉਹਨਾਂ ਦੀ ਮਿਹਨਤ ਸਦਕਾ ਅੱਜ ਜੋ ਸਾਨੂੰ ਇਹ ਮਤਲਬ ਮਾਨ ਸਾਨੂੰ ਬਖਸ਼ਿਆ ਗਿਆ ਅਸੀਂ ਕੋਟਣ-ਕੋਟ ਧੰਨਵਾਦ ਕਰਦੇ ਆਂ ਔਰ ਦਿਨ ਰਾਤ ਇੱਕ ਮਿਹਨਤ ਕਰਕੇ ਅਸੀਂ ਇਹਨੂੰ ਜਿਤਾ ਕੇ ਲਿਆਵਾਂਗੇ ਇਹ ਸਾਡਾ ਵਾਦਾ ਧੰਨਵਾਦ ਵਾਹਿਗੁਰੂ